Understanding Gurbani ਦੇ 65ਵੇਂ ਭਾਗ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਪਿਛਲੇ ਐਪੀਸੋਡ ਵਿੱਚ ਪੁੱਛਿਆ ਗਿਆ ਸੀ ਕਿ ਕੀ ਸਿੱਖਾਂ ਦਾ ਵਾਹਿਗੁਰੂ, ਮੁਸਲਮਾਨਾਂ ਦਾ ਅੱਲਾ, ਹਿੰਦੂਆਂ ਦਾ ਭਗਵਾਨ, ਯਹੂਦੀਆਂ ਦਾ ਯੇਵਾ ਅਤੇ ਈਸਾਈਆਂ ਦਾ ਗੋਡ ਵੱਖਰੇ ਵੱਖਰੇ ਹਨ? ਜੇ ਨਹੀਂ ਤਾਂ ਇਹਨਾਂ ਦੀ ਅੰਡਰਸਟੈਂਡਿੰਗ ਵੱਖਰੀ ਕਿਉਂ ਹੈ? ਫਿਰ ਆਪਸ ਵਿੱਚ ਨਫ਼ਰਤ ਅਤੇ ਲੜਾਈਆਂ ਕਿਉਂ ਹਨ? ਇਸ ਨੂੰ ਸੌਖਿਆਂ ਸਮਝਣ ਲਈ ਇੱਕ ਕਲਪਨਾ ਕਰੋ। ਜੇ ਇੱਕ ਵੱਡਾ ਪਰਬਤ ਹੈ, ਇੱਕ ਪਾਸੇ ਉਹ ਚਿੱਟੀ ਬਰਫ਼ ਦੀ ਚਾਦਰ ਨਾਲ ਢਕਿਆ ਹੋਇਆ ਹੈ ਅਤੇ ਦੂਜੇ ਪਾਸੇ ਉਹੀ ਪਰਬਤ ਪੇੜ ਪੌਦਿਆਂ ਅਤੇ ਬਨਸਪਤੀ ਕਾਰਨ ਹਰਾ ਭਰਾ ਹੈ, ਕਿਸੇ ਥਾਂ ਤੇ ਸੁੱਕਾ ਅਤੇ ਪਥਰੀਲਾ ਹੈ। ਜੇ ਹਰ ਪਾਸੇ ਦਾਰਸ਼ਨਕ ਖੜ੍ਹੇ ਹੋਣ ਜੋ ਆਪਣੇ ਸਾਹਮਣੇ ਪਹਾੜ ਦਾ ਜੋ ਹਿੱਸਾ ਉਹਨਾਂ ਨੂੰ ਦਿਸਦਾ ਹੈ ਉਸ ਨੂੰ ਬਾਖੂਬੀ ਬਿਆਨ ਕਰਨ ਅਤੇ ਤਕਰਾਰ ਕਰਨ ਕਿ ਉਹਨਾਂ ਵੱਲੋਂ ਵੇਖਿਆ ਅਤੇ ਬਿਆਨਿਆ ਪਹਾੜ ਹੀ ਅੰਤਮ ਸੱਚ ਹੈ, ਪਰ ਸੱਚਾਈ ਇਹ ਹੈ ਕਿ ਪਰਬਤ ਤਾਂ ਇੱਕੋ ਹੀ ਹੈ, ਬਸ ਸਮਝ ਹੀ ਛੋਟੀ ਹੈ। ਠੀਕ ਉਸੇ ਤਰ੍ਹਾਂ ਕੁਦਰਤ ਨੂੰ ਸਾਜਣ ਵਾਲਾ ਰੱਬ ਵੀ ਇੱਕ ਹੀ ਹੈ। ਮਨੁੱਖ ਆਪਣੇ ਆਪਣੇ ਅਕੀਦੇ, ਵਿਚਾਰ ਅਤੇ ਅਨੁਭਵ ਅਨੁਸਾਰ ਉਸ ਨੂੰ ਵਾਹਿਗੁਰੂ, ਅੱਲਾ, ਭਗਵਾਨ ਜਾਂ ਗੋਡ ਆਖਦੇ ਹਨ। ਇਸ ਲਈ ਐਕਸੈਪਟੈਂਸ ਲਿਆਉਣੀ ਪਵੇਗੀ। ਜਿਵੇਂ ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਤੇਰੇ ਨਾਮ ਅਨੇਕਾਂ ਰੂਪ ਅਨੰਤਾ, ਕਹਿਣ ਨਾ ਜਾਈ ਤੇਰੇ ਗੁਣ ਕੇਤੇ। ਤੇਰੇ ਅਨੇਕਾਂ ਨਾਮ ਹਨ, ਤੇਰੇ ਬੇਅੰਤ ਰੂਪ ਹਨ, ਤੇਰੇ ਬੇਅੰਤ ਹੀ ਗੁਣ ਹਨ ਜੋ ਕਿਸੇ ਪਾਸੋਂ ਵੀ ਬਿਆਨ ਨਹੀਂ ਕੀਤੇ ਜਾ ਸਕਦੇ। ਹੇ ਮੇਰੇ ਮਾਲਕ, ਤੈਨੂੰ ਮਿਲਣ ਲਈ ਹੀ, ਤੇਰਾ ਪਿਆਰ ਪਾਉਣ ਲਈ ਹੀ ਅਨੇਕਾਂ ਬੰਦੇ ਤੇਰੇ ਪਿਆਰ ਵਿੱਚ ਰੰਗੇ ਰਹਿੰਦੇ ਹਨ। ਤਉ ਕਾਰਣ ਸਾਹਿਬਾ ਰੰਗ ਰਤੇ। ਸਮਝਣ ਦੀ ਲੋੜ ਹੈ ਕਿ ਪਿਓ ਦਾ ਪਿਆਰ ਪਾਉਣ ਵਾਸਤੇ ਜੇ ਬੱਚੇ ਆਪਸ ਵਿੱਚ ਹੀ ਲੜੀ ਜਾਣ ਤਾਂ ਕੀ ਪਿਓ ਨੂੰ ਚੰਗਾ ਲੱਗੇਗਾ? ਮਾਰੂ ਰਾਗ ਵਿੱਚ ਪੰਚਮ ਗੁਰਦੇਵ ਸਾਡੀ ਰਹਿਨੁਮਾਈ ਕਰਦਿਆਂ ਆਖਦੇ ਹਨ, ਹੇ ਰੱਬ ਜੀ, ਤੈਨੂੰ ਲੋਕ ਆਪਣੀ ਆਪਣੀ ਸਮਝ ਅਨੁਸਾਰ ਤੇਰੇ ਅਨੇਕਾਂ ਗੁਣਵਾਚਕ ਅਤੇ ਪ੍ਰਚਲਿਤ ਨਾਮ ਬਿਆਨਦੇ ਹਨ, ਜਿਵੇਂ ਅਚੁੱਤ ਪਾਰਬ੍ਰਹਮ ਪਰਮੇਸ਼ਰ ਅੰਤਰਜਾਮੀ। ਹੇ ਕਰਤਾਰ, ਤੂੰ ਅੰਤਰਜਾਮੀ ਹੈ, ਤੂੰ ਪਾਰਬ੍ਰਹਮ ਪਰਮੇਸ਼ਰ ਹੈ, ਤੂੰ ਅਬਿਨਾਸੀ ਹੈ। ਮਧਸੂਦਨ ਦਾਮੋਦਰ ਸੁਆਮੀ, ਰਿਸ਼ੀਕੇਸ਼ ਗੋਵਰਧਨ ਧਾਰੀ, ਮੁਰਲੀ ਮਨੋਹਰ ਹਰ ਰੰਗਾ। ਮਧਸੂਦਨ ਅਤੇ ਦਾਮੋਦਰ ਵੀ ਤੂੰ ਹੀ ਹੈ, ਤੂੰ ਹੀ ਰਿਸ਼ੀਕੇਸ਼, ਗੋਵਰਧਨ ਧਾਰੀ ਤੇ ਮਨੋਹਰ ਮੁਰਲੀ ਵਾਲਾ ਹੈ। ਤੂੰ ਹੀ ਅਨੇਕਾਂ ਰੰਗ ਤਮਾਸ਼ੇ ਕਰ ਰਿਹਾ ਹੈ। ਮੋਹਨ ਮਾਧਵ ਕ੍ਰਿਸ਼ਨ ਮੁਰਾਰੇ, ਜਗਦੀਸਰ ਹਰ ਜੀਉ ਅਸੁਰ ਸੰਘਾਰੇ, ਜਗ ਜੀਵਨ ਅਬਿਨਾਸੀ ਠਾਕੁਰ, ਘਟ ਘਟ ਵਾਸੀ ਹੈ ਸੰਗਾ। ਹੇ ਪ੍ਰਭੂ, ਮੋਹਨ ਮਾਧਵ ਕ੍ਰਿਸ਼ਨ ਮੁਰਾਰੀ ਤੂੰ ਹੀ ਹੈ, ਤੂੰ ਹੀ ਜਗਤ ਦਾ ਮਾਲਕ ਹੈ, ਦੈਂਤਾਂ ਦਾ ਨਾਸ਼ ਕਰਨ ਵਾਲਾ ਵੀ ਤੂੰ ਹੀ ਹੈ, ਤੂੰ ਹੀ ਸਭ ਸਰੀਰਾਂ ਵਿੱਚ ਹੈ, ਤੂੰ ਸਭਨਾਂ ਨਾਲ ਵਸਦਾ ਹੈ।
ਅਗਲੇ ਬੰਦਾਂ ਵਿੱਚ ਵੀ ਕਦੇ ਨਰਸਿੰਘ, ਕਦੇ ਵਿਸ਼ਨੂੰ, ਵਰਾਹ ਅਵਤਾਰ, ਵਾਮਨ ਰੂਪ ਤੇ ਕਦੇ ਰਾਮਚੰਦਰ ਜੀ, ਕਦੇ ਬਨਵਾਲੀ ਤੇ ਸੁਦਰਸ਼ਨ ਚੱਕਰਧਾਰੀ ਤੇ ਕਦੇ ਦ੍ਰੋਪਦੀ ਦੀ ਰੱਖਿਆ ਕਰਨ ਵਾਲਾ ਵੀ ਤੂੰ ਹੀ ਹੈ। ਤੂੰ ਹੀ ਬ੍ਰਹਮਾ ਹੈ, ਤੂੰ ਹੀ ਸੰਖਧਾਰੀ, ਗਦਾਧਾਰੀ, ਧਨੁਖਧਾਰੀ, ਧਨੰਜੈ ਵੀ ਤੂੰ ਹੀ ਹੈ। ਤੂੰ ਆਪ ਹੀ ਗੋਪੀਆਂ ਅਤੇ ਆਪ ਹੀ ਕ੍ਰਿਸ਼ਨ ਵੀ ਹੈ। ਪਰ ਦ੍ਰਿਸ਼ਟਮਾਨ ਹੈ ਸਗਲ ਮਿਥੇਨਾ। ਇਹ ਦਿਸਦਾ ਪਸਾਰਾ ਸਾਰਾ ਨਾਸ਼ਵੰਤ ਹੈ, ਪਰ ਤੂੰ ਅਬਿਨਾਸੀ ਹੈ। ਕਿਰਤਮ ਨਾਮ ਕਥੇ ਤੇਰੇ ਜਿਹਵਾ। ਹੇ ਪ੍ਰਭੂ, ਸਾਡੀ ਜੀਭ ਤੇਰੇ ਉਹੀ ਗੁਣਾਤਮਕ ਨਾਮ ਉਚਾਰਦੀ ਹੈ ਜੋ ਤੇਰੇ ਗੁਣ ਵੇਖ-ਵੇਖ ਕੇ ਜੀਵਾਂ ਨੇ ਬਣਾਏ ਹਨ। ਸਤਿ ਨਾਮ ਤੇਰਾ ਪਰਾ ਪੂਰਬਲਾ। ਪਰ ਤੇਰਾ ਪਰਫੈਕਟ ਨਾਮ ਸਤਿਨਾਮ ਹੈ, ਜੋ ਤੇਰਾ ਨਾਮ ਮੁੱਢ ਕਦੀਮਾਂ ਤੋਂ ਹੀ ਹੈ। ਭਾਵ ਤੂੰ ਸਦਾ ਤੋਂ ਹੋਂਦ ਵਾਲਾ ਕਾਇਮ ਦਾਇਮ ਹੈ। ਦੁਨੀਆ ਦੀ ਜਗਤ ਰਚਨਾ ਤੋਂ ਪਹਿਲਾਂ ਤੋਂ ਵੀ ਮੌਜੂਦ ਹੈ। ਭੈਰੋ ਰਾਗ ਵਿੱਚ ਗੁਰੂ ਅਰਜਨ ਸਾਹਿਬ ਫਰਮਾਉਂਦੇ ਹਨ। ਇੱਕ ਗੁਸਾਈ ਅੱਲ੍ਹੋ ਮੇਰਾ, ਹਿੰਦੂ ਤੁਰਕ ਦੁਹਾਂ ਨਿਬੇਰਾ। ਮੇਰਾ ਤਾਂ ਸਿਰਫ ਉਹ ਰੋਮ ਰੋਮ ਵਿੱਚ ਵਸਿਆ ਰਾਮ ਹੈ, ਜਿਸ ਨੂੰ ਹਿੰਦੂ ਗੁਸਾਈ ਆਖਦੇ ਹਨ ਅਤੇ ਮੁਸਲਮਾਨ ਅੱਲਾ। ਜੇ ਸਮਝ ਲੈਣ ਤਾਂ ਦੋਹਾਂ ਦਾ ਝਗੜਾ ਖਤਮ ਹੋ ਜਾਂਦਾ ਹੈ। ਲੈਂਗਲੀ ਤੋਂ ਜਸਮੀਤ ਸਿੰਘ ਆਖਦੇ ਹਨ ਕਿ ਈਗੋ ਕਾਰਨ ਵੱਖਰੇ ਵੱਖਰੇ ਰੱਬ ਹੋਂਦ ਵਿੱਚ ਆਏ ਹਨ। ਹਰ ਕੋਈ ਕਹਿੰਦਾ ਹੈ ਕਿ ਉਹਨਾਂ ਦਾ ਰੱਬ ਦੂਜੇ ਰੱਬਾਂ ਨਾਲੋਂ ਬੈਸਟ ਹੈ। ਈਗੋ ਕਰਕੇ ਹੀ ਕੋਈ ਵੀ ਦੂਜੇ ਨੰਬਰ ਤੇ ਨਹੀਂ ਰਹਿਣਾ ਚਾਹੁੰਦਾ, ਪਰ ਇਹ ਸਭ ਅਗਿਆਨਤਾ ਹੀ ਹੈ। ਕਸ਼ਮੀਰ ਸਿੰਘ ਵੁਲਵਰਹੈਂਪਟਨ ਤੋਂ ਆਖਦੇ ਹਨ ਕਿ ਵਾਹਿਗੁਰੂ, ਅੱਲਾ, ਭਗਵਾਨ, ਗੋਡ ਨੂੰ ਸਮਝਣ ਵਾਲਿਆਂ ਦੀ ਫਿਲਾਸਫੀ ਅਤੇ ਜੀਵਨ ਜਿਉਣ ਦਾ ਤਰੀਕਾ ਅਲੱਗ-ਅਲੱਗ ਹੈ, ਜੋ ਕਿ ਆਪਸੀ ਨਫ਼ਰਤ ਅਤੇ ਲੜਾਈਆਂ ਦੇ ਬਹੁਤ ਸਾਰੇ ਕਾਰਨਾਂ ਵਿੱਚੋਂ ਇੱਕ ਹੈ। ਇੱਕ ਹੋਰ ਜਵਾਬ ਵਿੱਚ ਰਜਿੰਦਰ ਸਿੰਘ ਆਖਦੇ ਹਨ ਕਿ ਅਸਲ ਸੱਚ ਦੀ ਸਮਝ ਦੀ ਘਾਟ ਕਾਰਨ ਨਫ਼ਰਤ ਅਤੇ ਲੜਾਈਆਂ ਹਨ। ਉਹ ਇਸ ਦਾ ਹੱਲ ਸਭ ਵਿੱਚ ਪਰਮਾਤਮਾ ਦੀ ਜੋਤ ਨੂੰ ਵੇਖਣਾ ਦੱਸਦੇ ਹਨ। ਬੀਬੀ ਸੁਰਿੰਦਰ ਕੌਰ ਜੀ ਦੋ ਸ਼ਬਦ ਭੇਜਦੇ ਹਨ। ਕਹੁ ਨਾਨਕ ਜਿਨ ਹੁਕਮ ਪਛਾਤਾ, ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ। ਅਤੇ ਅੱਵਲ ਅੱਲਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਆਪ ਜੀ ਕਹਿੰਦੇ ਹਨ ਕਿ ਉਸ ਪਰਮਾਤਮਾ ਦਾ ਸਿਧਾਂਤ ਸਦਾ ਅਟਲ ਹੈ, ਪਰ ਉਸ ਨੂੰ ਨਫ਼ਰਤ ਦੇ ਪਰਦੇ ਵਿੱਚ ਪਹਿਚਾਨਿਆ ਨਹੀਂ ਜਾ ਸਕਦਾ। ਇਸੇ ਲਈ ਰੱਬ ਦੇ ਨਾਮ ਤੋਂ ਹੀ ਝਗੜੇ ਚੱਲਦੇ ਰਹਿੰਦੇ ਹਨ। ਸਮਾਂ ਹੈ ਅੱਜ ਦੇ ਸਵਾਲ ਦਾ। ਅੱਜ ਸਾਨੂੰ ਧਰਮ ਦੇ ਨਾਮ ਤੇ ਨਫ਼ਰਤ ਅਤੇ ਲੜਾਈਆਂ ਦੇ ਕੁਝ ਕਾਰਨਾਂ ਦਾ ਪਤਾ ਚੱਲਿਆ ਹੈ।
ਅੱਜ ਤੁਸੀਂ ਦੱਸਣਾ ਹੈ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਧਰਮ ਦੀ ਕੀ ਪਰਿਭਾਸ਼ਾ ਦਿੱਤੀ ਗਈ ਹੈ। ਆਸ ਕਰਦੇ ਹਾਂ Understanding Gurbani ਦੀ ਇਹ ਕੋਸ਼ਿਸ਼ ਤੁਹਾਨੂੰ ਪਸੰਦ ਆਈ ਹੋਵੇਗੀ। Until then, keep spreading the true message of Guru Nanak to the world for the betterment of the world.